ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਨਵੀਂ ਵੀਡੀਓ ਦੇ ਵਿੱਚ। ਸੋ ਜਿਹੜੇ ਸਾਡੇ ਨਾਲ ਸਾਥੀ ਜੁੜੇ ਨੇ, ਭਾਵੇਂ ਉਹ ਸਾਡੇ ਦਿਵਿਆਂਗ ਸਾਥੀ ਨੇ, ਭਾਵੇਂ ਸਾਡੇ ਹੋਰ ਜਿਹੜੇ ਪੈਨਸ਼ਨਰ ਨੇ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਚਾਹੇ ਉਹ ਬੁਢਾਪਾ ਪੈਨਸ਼ਨਾਂ ਵਾਲੇ ਸਾਡੇ ਬਜ਼ੁਰਗ ਨੇ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਦੇ ਵਿੱਚ ਤੁਹਾਨੂੰ ਜਿਹੜੀ ਅਪਡੇਟ ਅਸੀਂ ਦੇਵਾਂਗੇ, ਉਹ ਮਈ ਮਹੀਨੇ ਦੀ ਪੈਨਸ਼ਨ ਬਾਰੇ ਹੋਵੇਗੀ। ਔਰ ਜੇ ਕਈ ਸਾਨੂੰ ਜਿਹੜੇ ਮੈਸੇਜ ਆ ਰਹੇ ਨੇ ਕਿ ਸਾਨੂੰ ਅਪ੍ਰੈਲ ਮਹੀਨੇ ਦੀਆਂ ਪੈਨਸ਼ਨਾਂ ਵੀ ਹਾਲੇ ਸਾਡੇ ਖਾਤੇ ਦੇ ਵਿੱਚ ਨਹੀਂ ਆਈਆਂ, ਉਹਦੀ ਵੀ ਅਪਡੇਟ ਤੁਹਾਨੂੰ ਦਿਆਂਗੇ। ਸੋ ਜਿਹੜੀ ਆਪਾਂ ਮਈ ਮਹੀਨੇ ਦੀ ਪੈਨਸ਼ਨ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਇੱਥੇ ਤੁਹਾਨੂੰ ਦੱਸ ਦਈਏ ਕਿ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜੀਆਂ ਪੈਨਸ਼ਨਾਂ ਨੇ ਉਹ 1-2 ਤਰੀਕ ਨੂੰ ਪਈਆਂ ਸੀ, ਯਾਨੀ ਕਿ 1 ਮਈ, 2 ਮਈ, 3 ਮਈ, ਇਹਨਾਂ ਦਿਨਾਂ ਦੇ ਵਿੱਚ ਪੈਨਸ਼ਨਾਂ ਜਾਰੀ ਹੋਈਆਂ ਸੀ ਪੰਜਾਬ ਸਰਕਾਰ ਵੱਲੋਂ। ਪਰ ਇਹ ਦੱਸ ਦਈਏ ਕਿ ਇਹ ਪੈਨਸ਼ਨਾਂ ਮਈ ਮਹੀਨੇ ਦੀਆਂ ਨਹੀਂ ਹੈਗੀਆਂ ਜੀ, ਇਹ ਅਪ੍ਰੈਲ ਮਹੀਨੇ ਦੀਆਂ ਪੈਨਸ਼ਨਾਂ ਜਿਹੜੀ ਕਿ ਆਲਰੇਡੀ ਲੇਟ ਹੋ ਚੁੱਕੀਆਂ ਸੀ, ਉਹ ਪੈਨਸ਼ਨਾਂ ਪੰਜਾਬ ਸਰਕਾਰ ਵੱਲੋਂ ਪਾਈਆਂ ਗਈਆਂ ਸੀ ਚੜ੍ਹਦੇ ਮਈ 'ਤੇ, ਯਾਨੀ ਕਿ 1, 2 ਅਤੇ 3 ਮਈ ਤੱਕ। ਸੋ ਸਾਡੇ ਜਿਹੜੇ ਸਾਥੀ ਮੈਸੇਜ ਕਰ ਰਹੇ ਨੇ ਜਿਨ੍ਹਾਂ ਦੇ ਪੈਨਸ਼ਨਾਂ ਨਹੀਂ ਆਈਆਂ, ਭਾਵੇਂ ਉਹ ਸਾਡੀਆਂ ਭੈਣਾਂ ਨੇ, ਸਾਡੀਆਂ ਮਾਤਾਵਾਂ ਨੇ, ਸਾਡੇ ਬਜ਼ੁਰਗ ਨੇ ਜਿਨ੍ਹਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਜਿਨ੍ਹਾਂ ਦੇ ਸਾਡੇ ਜਿਹੜੇ ਦਿਵਿਆਂਗ ਸਾਥੀ ਨੇ ਉਹਨਾਂ ਦੀਆਂ ਪੈਨਸ਼ਨਾਂ ਵੀ ਕੁਝ ਜ਼ਿਲ੍ਹਿਆਂ ਦੇ ਵਿੱਚ ਸਾਨੂੰ ਮੈਸੇਜ ਆਉਂਦੇ ਨੇ, ਉਹਨਾਂ ਨੂੰ ਦੱਸ ਦਈਏ ਜੀ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਵੈਰੀਫਿਕੇਸ਼ਨ ਦਾ ਕੰਮ ਚੱਲ ਰਿਹਾ ਸੀ ਪਿਛਲੇ 2 ਮਹੀਨਿਆਂ ਤੋਂ, ਉਹਦੇ ਕਰਕੇ ਆਲਰੇਡੀ ਪੈਨਸ਼ਨਾਂ ਲੇਟ ਸੀ ਅਤੇ ਦੂਜੇ ਪਾਸੇ ਜਿਹੜਾ ਬਜਟ ਸੈਸ਼ਨ ਚੱਲ ਰਿਹਾ ਸੀ, ਉਹਦੇ ਪਾਸੇ ਵੀ ਅਪ੍ਰੈਲ ਦੀ ਜਿਹੜੀ ਪੈਨਸ਼ਨ ਆ ਉਹ ਲੇਟ ਪਈ ਸੀ। ਇਸ ਕਰਕੇ ਜਿਹੜੇ 2 ਲੱਖ ਖਾਤੇ ਨੇ ਉਹ ਪੰਜਾਬ ਸਰਕਾਰ ਵੱਲੋਂ ਜਿਹੜੇ ਆ ਕੱਟ ਦਿੱਤੇ ਗਏ ਸੀ, ਉਹਨਾਂ ਦੀਆਂ ਪੈਨਸ਼ਨਾਂ ਬੰਦ ਕਰਤੀਆਂ ਸੀ। ਤੁਸੀਂ ਆਪਣੇ ਡਾਕੂਮੈਂਟ ਦੀ ਵੈਰੀਫਿਕੇਸ਼ਨ ਕਰਵਾ ਸਕਦੇ ਆ। ਜੇਕਰ ਤੁਹਾਡੀ ਅਪ੍ਰੈਲ ਮਹੀਨੇ ਦੀ ਪੈਨਸ਼ਨ ਹਾਲੇ ਤੱਕ ਨਹੀਂ ਪਈ ਹੈ ਤੇ ਤੋਂ ਇੱਕ ਵਾਰ ਤੁਸੀਂ ਬੈਂਕ ਦੇ ਵਿੱਚ ਜਾ ਕੇ ਆਪਣੇ ਡਾਕੂਮੈਂਟ ਅਪਡੇਟ ਕਰ ਲਓ। ਉਸ ਤੋਂ ਬਾਅਦ ਤੁਸੀਂ ਕੁਛ ਦਿਨ ਇੰਤਜ਼ਾਰ ਕਰ ਸਕਦੇ ਆ, 2-3 ਦਿਨ, ਅਤੇ ਤੁਹਾਡੀ ਪੈਨਸ਼ਨ ਤੁਹਾਡੇ ਖਾਤੇ ਦੇ ਵਿੱਚ ਪੈ ਜਾਏਗੀ। ਨਹੀਂ ਤਾਂ ਤੁਸੀਂ ਆਪਣੇ ਜ਼ਿਲ੍ਹੇ ਦੇ DSSO ਦਫ਼ਤਰ ਜਾਣਾ ਜੀ ਅਤੇ ਉੱਥੇ ਜਿਹੜਾ ਸਮਾਜਿਕ ਸੁਰੱਖਿਆ ਵਿਭਾਗ ਦਾ ਜਿਹੜਾ ਦਫ਼ਤਰ ਹੈ ਜਿੱਥੇ ਪੈਨਸ਼ਨਾਂ ਲੱਗਦੀਆਂ ਨੇ, ਉੱਥੇ ਜਾ ਕੇ ਤੁਸੀਂ ਆਪਣੇ ਆਧਾਰ ਕਾਰਡ ਲੈ ਕੇ ਜਾਣਾ, ਆਪਣਾ ਜਿਹੜਾ ਤੁਹਾਨੂੰ ਕਾਰਡ ਮਿਲਦਾ ਜੀ, ਪੈਨਸ਼ਨ ਕਾਰਡ ਜਿਹਨੂੰ ਕਹਿੰਦੇ ਹਾਂ ਆਪਾਂ, ਉਹ ਕਾਰਡ ਤੁਸੀਂ ਨਾਲ ਲੈ ਕੇ ਜਾਣਾ, ਆਪਣੇ ਡਾਕੂਮੈਂਟ ਤੁਸੀਂ ਫਿਰ ਤੋਂ ਅਪਡੇਟ ਕਰ ਲੈਣੇ ਆ ਅਤੇ ਤੁਹਾਡੀ ਪੈਨਸ਼ਨ ਜੇਕਰ ਨਹੀਂ ਆਈ, ਹੋ ਸਕਦਾ ਤੁਹਾਡੀ ਪੈਨਸ਼ਨ ਕੱਟੀ ਗਈ ਹੋਵੇ, ਜੇਕਰ ਕੋਈ ਤੁਹਾਡੇ ਡਾਕੂਮੈਂਟ 'ਚ ਕੋਈ ਮਿਸਮੈਚ ਹੈ, ਅਤੇ ਫਿਰ ਤੁਹਾਡੀ ਪੈਨਸ਼ਨ ਹੈ ਜਿਹੜੀ ਰੀਇਸ਼ੂ ਕਰ ਦਿੱਤੀ ਜਾਵੇਗੀ। ਬਾਕੀ ਲਗਭਗ ਬਹੁਤੇ ਭਾਗਾਂ ਦੇ ਵਿੱਚ, ਬਹੁਤੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪੈ ਚੁੱਕੀਆਂ ਨੇ ਅਤੇ ਲਗਭਗ ਕਹਿ ਲਈਏ ਕਿ ਕੁਛ ਕੁ ਜਿਹੜੇ ਬੈਂਕਾਂ ਦੇ ਵਿੱਚ ਹਾਲੇ ਨਹੀਂ ਪਈਆਂ, ਉਹ ਹੋ ਸਕਦਾ ਕੁਝ ਟੈਕਨੀਕਲ ਐਰਰ ਹੋਣ ਅਤੇ ਉਹਨਾਂ ਦੀਆਂ ਪੈਨਸ਼ਨਾਂ ਵੀ ਜਲਦ ਪੈ ਜਾਣਗੀਆਂ। ਹੁਣ ਆਪਾਂ ਆਉਂਦੇ ਹਾਂ ਜੀ 2500 ਪੈਨਸ਼ਨ 'ਤੇ। 2500 ਪੈਨਸ਼ਨ ਦਾ ਸੰਘਰਸ਼ ਜਿਹੜਾ ਆ ਯੂਨੀਅਨਾਂ ਵੱਲੋਂ ਜਿਹੜੇ ਕਾਫੀ ਲੰਮੇ ਸਮੇਂ ਤੋਂ ਗੱਲਬਾਤ ਜਿਹੜੀ ਆ ਕੀਤੀ ਜਾ ਰਹੀ ਆ, ਮੀਟਿੰਗਾਂ ਦਾ ਦੌਰ ਜਾਰੀ ਆ ਪੰਜਾਬ ਸਰਕਾਰ ਦੇ ਮੰਤਰੀ ਸਾਹਿਬਾਨਾਂ ਨਾਲ। ਸੋ ਇਹ ਜਿਹੜੀਆਂ ਯੂਨੀਅਨਾਂ ਨੇ, ਭਾਵੇਂ ਉਹ ਦਿਵਿਆਂਗ ਯੂਨੀਅਨ ਹੈ, ਭਾਵੇਂ ਬੁਢਾਪਾ ਯੂਨੀਅਨ ਹੈ, ਇਹਨਾਂ ਵੱਲੋਂ ਇਹ ਮੰਗ ਚੱਕੀ ਜਾਂਦੀ ਹੈ ਕਿ ਸਾਡਾ ਜਿਹੜਾ ਗੁਜ਼ਰ ਬਸਰ ਹੈ, ਯਾਨੀ ਕਿ ਜਿਹੜਾ ਗੁਜ਼ਾਰਾ ਆ, ਉਹ ਬਹੁਤ ਮੁਸ਼ਕਿਲ ਨਾਲ ਹੁੰਦਾ, ਭਾਵੇਂ ਸਾਡੀਆਂ ਭੈਣਾਂ ਨੇ ਜਿਨ੍ਹਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਦਿਵਿਆਂਗ ਸਾਥੀ ਨੇ। ਸੋ ਇਹਨਾਂ ਵੱਲੋਂ ਇਹ ਆਖਿਆ ਜਾਂਦਾ ਹੈ ਕਿ 1500 ਰੁਪਏ ਦੇ ਵਿੱਚ ਗੁਜ਼ਾਰਾ ਜਿਹੜਾ ਆ ਬਹੁਤ ਮੁਸ਼ਕਿਲ ਹੈ। ਸੋ ਅੱਜ ਦੇ ਟਾਈਮ ਦੇ ਵਿੱਚ 1500 ਦੇ ਵਿੱਚ ਅਸਲ ਵਿੱਚ ਵੀ ਇਹ ਆਪਾਂ ਦੇਖਦੇ ਹਾਂ ਤੇ ਗੁਜ਼ਾਰਾ ਕਰਨਾ ਬਹੁਤ ਮੁਸ਼ਕਿਲ ਹੈ। ਸੋ ਇਸ ਲਈ ਪੰਜਾਬ ਸਰਕਾਰ ਵੱਲੋਂ ਇਹ ਮੰਗ ਜਿਹੜੀ ਹੈ ਰੱਖੀ ਜਾਂਦੀ ਹੈ ਯੂਨੀਅਨਾਂ ਵੱਲੋਂ ਕਿ ਸਾਡੀ ਪੈਨਸ਼ਨ ਹੈ ਜਿਹੜੀ ਵਧਾ ਕੇ 2500 ਕੀਤੀ ਜਾਵੇ। ਪੰਜਾਬ ਸਰਕਾਰ ਵੱਲੋਂ ਹਾਲੇ ਕੋਈ ਅਫੀਸ਼ੀਅਲ ਲੈਟਰ ਨਹੀਂ ਆਈ ਜੀ ਇੱਦਾਂ ਦੀ, ਜਿਹਦੇ ਵਿੱਚ ਇਹ ਗੱਲ ਆਖੀ ਗਈ ਹੋਵੇ ਕਿ 2500 ਅਸੀਂ ਪੈਨਸ਼ਨ ਕਰਾਂਗੇ। ਪੈਨਸ਼ਨ ਪੰਜਾਬ ਸਰਕਾਰ ਵਧਾ ਸਕਦੀ ਹੈ, ਪਰ ਆਉਂਦੇ ਮਹੀਨਿਆਂ ਦੇ ਵਿੱਚ ਇੱਦਾਂ ਲੱਗ ਰਿਹਾ ਕਿ ਜੇਕਰ ਪੰਜਾਬ ਸਰਕਾਰ ਵਧਾਉਂਦੀ ਹੈ ਤਾਂ ਉਹਦੇ ਲਈ ਅਫੀਸ਼ੀਅਲ ਲੈਟਰ ਜਾਰੀ ਕਰੇਗੀ, ਅਫੀਸ਼ੀਅਲ ਅਪਡੇਟ ਆਏਗੀ, ਅਤੇ ਹਾਲੇ ਤੱਕ ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈ। ਹਾਂਜੀ, ਇਹ ਜ਼ਰੂਰ ਹੈ ਕਿ ਯੂਨੀਅਨਾਂ ਵੱਲੋਂ ਗੱਲਾਂ ਚੱਕੀਆਂ ਜਾਂਦੀਆਂ ਨੇ ਅਤੇ ਵੱਖ ਵੱਖ ਮੀਟਿੰਗਾਂ ਦੇ ਵਿੱਚ ਵੀ ਇਹ ਮੁੱਦਾ ਚੱਕਿਆ ਜਾਂਦਾ ਕਿ ਗੁਜ਼ਾਰਾ ਕਰਨਾ ਮੁਸ਼ਕਿਲ ਹੈ, ਇਸ ਲਈ ਸਾਰ ਲਈ ਜਾਵੇ ਜੀ ਪੰਜਾਬ ਦੇ ਇਹਨਾਂ ਲੋਕਾਂ ਦੀ ਵੀ ਅਤੇ ਇਹਨਾਂ ਦੀ ਜਿਹੜੀਆਂ ਪੈਨਸ਼ਨਾਂ ਨੇ ਵਧਾਈਆਂ ਜਾਣ। ਜਿੰਨੇ ਵੀ ਸਾਡੇ ਪੈਨਸ਼ਨਰ ਨੇ, ਸੋ ਉਹਨਾਂ ਨੂੰ ਜਿਹੜਾ ਆ ਜ਼ਿੰਦਗੀ ਗੁਜ਼ਾਰਨ ਲਈ, ਗੁਜ਼ਰ ਬਸਰ ਕਰਨ ਲਈ ਇੱਕ ਪੰਜਾਬ ਸਰਕਾਰ ਵੱਲੋਂ ਜਿਹੜਾ ਆ ਵਧੀਆ ਫੈਸਲਾ ਲਿਆ ਜਾਵੇ ਅਤੇ ਉਹਨਾਂ ਦੀਆਂ ਪੈਨਸ਼ਨਾਂ ਵਧਾਈਆਂ ਜਾਣ। ਸੋ ਇਹ ਆ ਜੀ ਆਪਣੀ ਸਾਰੀ ਗੱਲਬਾਤ। ਬਾਕੀ ਜੇਕਰ ਤੁਹਾਡੇ ਕੋਈ ਕੁਐਸਚਨ ਹੈ ਜੀ, ਤੁਸੀਂ ਕਿਹੜੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਆ, ਕਿਹੜੇ ਬੈਂਕ ਦੇ ਵਿੱਚ ਤੁਹਾਡਾ ਖਾਤਾ ਹੈ, ਤੁਹਾਨੂੰ ਫਿਰ ਤੋਂ ਦੱਸ ਦਈਏ, ਤੁਸੀਂ ਅਪਡੇਟ ਆਪਣੇ ਡਾਕੂਮੈਂਟ ਕਰਵਾ ਲਓ ਜਾ ਕੇ, ਤੁਹਾਡੀਆਂ ਪੈਨਸ਼ਨਾਂ ਪੈ ਜਾਣਗੀਆਂ। ਵੈਸੇ ਆਲਮੋਸਟ ਲਗਭਗ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪਾ ਦਿੱਤੀਆਂ ਗਈਆਂ ਨੇ। ਮਈ ਮਹੀਨੇ ਦੀ ਜਿਹੜੀ ਪੈਨਸ਼ਨ ਹੈ ਉਹ ਵੀ ਜਲਦ ਆ ਰਹੀ ਹੈ ਤੁਹਾਡੀ, ਮਈ ਦੇ ਦੂਜੇ ਹਫ਼ਤੇ ਦੇ ਅਖੀਰ ਤੱਕ ਜਾਂ ਹੋ ਸਕਦਾ ਕਿ ਤੀਜੇ ਹਫ਼ਤੇ ਦੇ ਸ਼ੁਰੂਆਤੀ ਦਿਨਾਂ ਦੇ ਵਿੱਚ ਆ ਜਾਏ, ਕਿਉਂਕਿ ਇੱਕ ਟੈਕਨੀਕਲ ਜਿਹੜਾ ਸਾਰਾ ਹਿਸਾਬ ਚੱਲਦਾ ਹੁੰਦਾ, ਕਿਉਂਕਿ ਅਪ੍ਰੈਲ ਮਹੀਨੇ ਦੀ ਪੈਨਸ਼ਨਾਂ ਆਲਰੇਡੀ ਪਹਿਲੇ ਹਫ਼ਤੇ ਦੇ ਵਿੱਚ ਆਈਆਂ ਨੇ ਮਈ ਦੇ, ਇਸ ਲਈ ਹੁਣ ਥੋੜ੍ਹਾ ਜਿਹਾ ਵਕਫੇ ਵਿੱਚੋਂ ਪੈਨਸ਼ਨਾਂ ਜਿਹੜੀਆਂ ਨੇ ਮਈ ਦੀਆਂ ਵੀ ਜਾਰੀ ਕੀਤੀਆਂ ਜਾਣਗੀਆਂ। ਅਤੇ ਇਸ ਲਈ ਤੁਸੀਂ ਆਪਣੇ ਡਾਕੂਮੈਂਟ ਅਪਡੇਟ ਜ਼ਰੂਰ ਕਰਕੇ ਰੱਖੋ ਜੀ। ਜਿਨ੍ਹਾਂ ਦੀਆਂ ਪੈਨਸ਼ਨਾਂ ਨਹੀਂ ਆਈਆਂ, ਤੁਸੀਂ ਆਪਣੇ ਸਮਾਜਿਕ ਸੁਰੱਖਿਆ ਦਫ਼ਤਰ ਵਿੱਚ ਜਾ ਕੇ ਆਪਣੇ ਜਿਹੜੇ ਡਾਕੂਮੈਂਟ ਉਹ ਅਪਡੇਟ ਕਰ ਲਓ, ਤੁਹਾਡੀਆਂ ਪੈਨਸ਼ਨਾਂ ਜਿਹੜੀਆਂ ਨੇ ਪਾਈ ਦਿੱਤੀਆਂ ਜਾਣਗੀਆਂ। ਬਾਕੀ ਕਮੈਂਟ ਦੇ ਵਿੱਚ ਪੁੱਛ ਸਕਦੇ ਹਾਂ ਜੇਕਰ ਤੁਹਾਡੇ ਕੋਈ ਕੁਐਸਚਨ ਸਵਾਲ ਨੇ। ਧੰਨਵਾਦ ਜੀ, ਸ਼ੁਕਰੀਆ।